ਸਤਿਗੁਰ ਕਹਿੰਦੇ ਨੇ, ਆਖਣ ਔਖਾ ਸਾਚਾ ਨਾਮ। ਬੜਾ ਔਖਾ ਹੈ ਵਾਹਿਗੁਰੂ ਆਖਣਾ। ਤੇ ਕਹੀਏ, ਮਹਾਰਾਜ ਕੀ ਔਖਾ ਹੈ? ਵਾਹਿਗੁਰੂ, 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 ਵਾਹਿਗੁਰੂ ਕਹਿ ਦਿੱਤਾ, ਮੈਂ ਪੰਜ ਦਫਾ ਕਹਿ ਦਿੱਤਾ, ਕੀ ਔਖਾ ਹੈ? ਨਹੀਂ, ਜਿਸ ਢੰਗ ਨਾਲ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ, ਇੱਕ ਦਫਾ ਆਖਣਾ ਵੀ ਔਖਾ ਹੈ, ਕਿਉਂਕਿ ਇੱਕ ਦਫਾ ਆਖਦਿਆਂ ਹੀ ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ, ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ, ਵਾਹਿਗੁਰੂ ਵਿੱਚ ਲੀਨ ਹੋ ਜਾਂਦਾ ਹੈ। ਜਦ ਵੀ ਕਦੀ ਵਾਹਿਗੁਰੂ ਦਾ ਰੂਪ ਮਨੁੱਖ ਹੋਵੇਗਾ, ਇੱਕ ਦਫਾ ਆਖਣ ਨਾਲ ਹੋਵੇਗਾ, ਕਰੋੜ ਦਫਾ ਆਖਣ ਨਾਲ ਨਹੀਂ ਹੋਵੇਗਾ। ਪਰ ਕਰੋੜ ਦਫਾ ਆਖਣਾ ਪੈਂਦਾ ਹੈ, ਮਤਾਂ ਕਿਧਰੇ ਇੱਕ ਦਫਾ ਆਖਣ ਦੀ ਜਾਚ ਆ ਜਾਏ। ਬਸ ਇਸ ਵਾਸਤੇ। ਮੈਂ ਕਈ ਦਫਾ ਦੇਖਦਾ ਗੁਰਦੁਆਰਿਆਂ 'ਚ ਆਵਾਜ਼ ਆਉਂਦੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੈਂ ਹੈਰਾਨ ਹੁੰਦਾ, ਐਕਸਰਸਾਈਜ਼ ਪਏ ਕਰਦੇ ਨੇ ਕਿ ਜਪ ਪਏ ਕਰਦੇ ਨੇ? ਇਹ ਤੇ ਥੱਕ ਜਾਣਗੇ, ਇਹ ਤੇ ਟੁੱਟ ਜਾਣਗੇ। ਇਹ ਤੇ ਇਸ ਤਰ੍ਹਾਂ ਦੀ ਧੁਨ ਅਲਾਪੋ ਤੇ ਕੋਸ਼ਿਸ਼ ਕਰੋ ਉਸ ਨੂੰ ਸੁਣਨ ਦੀ। ਗਾਵੀਏ, ਸੁਣੀਏ, ਮਨ ਨੂੰ ਸਰੋਤਾ ਬਣਾਓ, ਕਿਉਂਕਿ ਮਨ ਭਟਕ ਰਿਹਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ, ਮਨ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ। ਇਹਨੂੰ ਲਿਆਓ ਵਾਪਸ, ਇਹਨੂੰ ਕਹੋ ਸ਼ਬਦ ਸੁਣ, ਗੁਰੂ ਨੂੰ ਸੁਣ, ਵਾਹਿਗੁਰੂ ਦੀ ਧੁਨ ਨੂੰ ਸੁਣ। ਜਿਸ ਦਿਨ ਮਨ ਸਰੋਤਾ ਬਣਿਆ, ਇੱਕ ਦਫਾ ਸੁਣਦਿਆਂ ਹੀ ਸਾਰੇ ਦੁੱਖ ਨਾਸ ਹੋ ਜਾਣਗੇ, ਸਾਰੇ ਪਾਪ ਨਾਸ ਹੋ ਜਾਣਗੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ।